ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਮੈਚਿੰਗ ਡਿਜ਼ਾਈਨਰ ਸੂਟ। ਹਾਂਜੀ, ਇਹ ਲੈਸਿਸ ਵਗੈਰਾ ਲਗਾ ਕੇ ਬਹੁਤ ਸੋਹਣੇ ਡਿਜ਼ਾਈਨ ਕੀਤੇ ਹੋਏ ਸੂਟ ਹੈ। ਹਾਂਜੀ, ਇਹ ਫਸਟ ਸੂਟ ਹੈ ਜੀ। ਇਹਦੇ ਘੇਰੇ ਤੇ ਲੈਸ ਲਗਾਈ ਹੋਈ ਹੈ ਔਰ ਇਹ ਬਹੁਤ ਹੀ ਵਧੀਆ ਇਸ ਦਾ ਨੈਕ ਡਿਜ਼ਾਈਨ ਬਣਾਇਆ ਹੈ। ਹਾਂਜੀ, ਔਰ ਇਸ ਤੇ ਸਲੀਵਸ ਤੇ ਲੈਸ ਦਿੱਤੀ ਹੋਈ ਹੈ, ਮਲਟੀ ਲੈਸ ਹੈ। ਜਿਸ ਤਰ੍ਹਾਂ ਸੂਟ ਦੇ ਵਿੱਚ ਪ੍ਰਿੰਟ ਹੈ, ਸੇਮ ਉਵੇਂ ਲੈਸ ਦਿੱਤੀ ਹੋਈ ਹੈ ਮਲਟੀ ਕਲਰ, ਔਰ ਇਸ ਦੇ ਨਾਲ ਬਾਟਮ ਤੇ ਐਂਕਰਿੰਗ ਕੀਤੀ ਹੋਈ ਹੈ ਸੂਟ ਦੇ ਨਾਲ ਦੀ। ਇਸ ਦੇ ਨਾਲ ਪਲੇਨ ਦੁਪੱਟਾ ਹੈ, ਬਾਕੀ ਕਸਟਮਰ ਦੀ ਆਪਣੀ ਚੋਇਸ ਅਨੁਸਾਰ ਹੈ। ਅਗਰ ਤੁਸੀਂ ਚਾਹੁੰਦੇ ਹੋ ਲੈਸਿਸ ਵਗੈਰਾ ਲਗਾ ਕੇ, ਬਹੁਤ ਪਿਆਰਾ ਦੁਪੱਟਾ ਤਿਆਰ ਹੋ ਜਾਏਗਾ ਜੀ। ਹਾਂਜੀ, ਇਹ ਨੈਕਸਟ ਸੂਟ ਹੈ ਜੀ। ਹਾਂਜੀ, ਇਹ ਵੀ ਮੈਚਿੰਗ ਸੂਟ ਹੈ ਤੇ ਇਸ ਦੇ ਵਿੱਚ ਇਹ ਬਾਟਮ ਨਾਲ ਦਾ ਕੱਪੜਾ ਦੇ ਕੇ ਤੇ ਇਹਦੇ ਵਿੱਚ ਸੈਂਟਰ ਲੈਸ ਭਰ ਕੇ ਇਸ ਦੇ ਘੇਰੇ ਤੇ ਡਿਜ਼ਾਈਨ ਕੀਤਾ ਹੈ। ਇਸ ਦਾ ਨੈਕ ਡਿਜ਼ਾਈਨ ਹੈ ਜੀ। ਨੈਕ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਕੀਤਾ ਹੈ, ਵਿੱਚ ਘੇਰੇ ਨਾਲ ਦਾ ਕੱਪੜਾ ਦਿੱਤਾ ਹੋਇਆ ਹੈ। ਇਸੇ ਤਰ੍ਹਾਂ ਇਸ ਦੇ ਸਲੀਵਸ ਤੇ ਡਿਜ਼ਾਈਨ ਹੈ। ਇਸ ਦੇ ਨਾਲ ਲੈਸ ਔਰ ਇਹ ਬਾਟਮ ਸ਼ਰਟ ਨਾਲ ਦਾ ਕੱਪੜਾ ਲਗਾ ਕੇ ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੋਈ ਹੈ। ਹਾਂਜੀ, ਇਹ ਇਸ ਦੇ ਨਾਲ ਦੁਪੱਟਾ ਹੈ ਜੀ, ਬਾਟਮ ਨਾਲ ਦਾ ਦੁਪੱਟਾ ਹੈ ਔਰ ਸੇਮ ਜੋ ਸੂਟ ਤੇ ਔਰ ਬਾਟਮ ਤੇ ਲੈਸ ਹੈ, ਉਹ ਲੈਸ ਦਿੱਤੀ ਹੋਈ ਹੈ ਔਰ ਸੈਂਟਰ ਲੈਸ ਦੇ ਕੇ ਬਹੁਤ ਪਿਆਰਾ ਦੁਪੱਟਾ ਤਿਆਰ ਕੀਤਾ ਹੋਇਆ ਹੈ। ਇਸੇ ਤਰੀਕੇ ਤੁਸੀਂ ਅਲੱਗ-ਅਲੱਗ ਡਿਜ਼ਾਈਨ 'ਚ ਕੋਈ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਇਹ ਸਾਡੇ ਕੋਲ ਸੂਟ ਨੇ, ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ, ਮੈਚਿੰਗ ਸੂਟ ਹੈ। ਇਹ ਲੈਸਿਸ ਵਗੈਰਾ ਲਗਾ ਕੇ ਇਸ ਤਰ੍ਹਾਂ ਅਸੀਂ ਤਿਆਰ ਕਰਕੇ, ਦੁਪੱਟੇ ਤਿਆਰ ਕਰਕੇ ਨਾਲ ਸੂਟ ਦੇਵਾਂਗੇ ਜੀ। ਹਾਂਜੀ, ਇਹ ਫਸਟ ਸੂਟ ਹੈ, ਇਸ ਵਿੱਚ ਨੈਕਸਟ ਕਲਰ ਹੈ, ਇਸ ਦੇ ਨਾਲ ਬਾਟਮ ਹੈ ਜੀ। ਇਹ ਟਿਸਟਾ ਬ੍ਰਾਂਡ ਦੇ ਬਹੁਤ ਹੀ ਸੋਹਣੇ ਸੂਟ ਨੇ, ਇਹਨਾਂ ਦੇ ਫੈਬਰਿਕ ਵੀ ਬਹੁਤ ਵਧੀਆ ਹੈ। ਟਿਸਟਾ ਬ੍ਰਾਂਡ ਦਾ ਸੂਟ ਹੈ ਔਰ ਇਸ ਦੇ ਕਲਰ ਵਗੈਰਾ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ। ਹਾਂਜੀ, ਇਹ ਨੈਕਸਟ ਹੈ ਜੀ, ਇਹ ਪ੍ਰਿੰਟ ਹੈ, ਇਸ ਦੇ ਨਾਲ ਇਹ ਬਾਟਮ ਹੈ। ਨੈਕਸਟ ਇਹ ਪ੍ਰਿੰਟ ਹੈ, ਇਸ ਦੇ ਨਾਲ ਇਹ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਤੁਸੀਂ ਐਜ਼ it is ਵੀ ਲੈ ਸਕਦੇ ਹੋ ਜਾਂ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਸਾਡੇ ਤੋਂ ਸਟਿਚ ਕਰਾ ਕੇ, ਲੈਸਿਸ ਦੇ ਬਹੁਤ ਸੋਹਣੇ ਡਿਜ਼ਾਈਨ ਬਣਾ ਕੇ, ਜੇ ਤੁਹਾਨੂੰ ਕੋਈ ਹੋਰ ਵੀ ਡਿਜ਼ਾਈਨ ਪਸੰਦ ਹੈ ਤਾਂ ਅਸੀਂ ਉਹ ਤਿਆਰ ਕਰਾ ਕੇ ਦਿੰਦੇ ਹਾਂ। ਅਸੀਂ ਪਟਿਆਲੇ ਤੋਂ ਜੀ। ਸਾਨੂੰ ਕਾਫੀ ਭੈਣਾਂ ਪੁੱਛਦੀਆਂ ਨੇ, ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ? ਅਸੀਂ ਪਟਿਆਲੇ ਤੋਂ ਹਾਂ ਤੇ ਅਸੀਂ ਸੂਟ ਡਿਲੀਵਰ ਕਰਦੇ ਹਾਂ ਆਲ ਓਵਰ ਵਰਲਡ। ਕਿਤੇ ਵੀ ਤੁਸੀਂ ਸੂਟ ਮੰਗਵਾਉਣਾ ਹੋਵੇ, ਸੂਟ ਭੇਜ ਸਕਦੇ ਹਾਂ ਜੀ। ਹਾਂਜੀ, ਇਹ ਵੀ ਨੈਕਸਟ ਡਿਜ਼ਾਈਨ ਹੈ। ਇਸ 'ਚ ਬਾਟਮ ਨਾਲ ਦੀਆਂ ਕਲੀਆਂ 'ਚ ਪਾਈਪਿੰਗ ਦਿੱਤੀ ਹੋਈ ਹੈ, ਪਲੱਸ ਇਸ ਦੀ ਸਲੀਵਸ 'ਤੇ ਪਾਈਪਿੰਗ ਹੈ।
ਇਸ ਦੇ ਨਾਲ ਬਾਟਮ ਹੈ, ਪਿੰਟੈਕਸ ਪਲੱਸ ਲੈਸ ਦਿੱਤੀ ਹੋਈ ਹੈ ਔਰ ਇਸ ਦੇ ਨਾਲ ਹੈ ਸੁਪਰਨੈਟ ਦਾ ਦੁਪੱਟਾ ਹੈ, ਦੁਪੱਟੇ ਤੇ ਵੀ ਲੈਸ ਦਿੱਤੀ ਹੋਈ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਡਿਜ਼ਾਈਨ ਕਰਵਾਉਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.